ਗੁਰਮਤਿ ਦੇ ਮੁਤਾਬਕ ਜੋ ਗੁਰੂ ਸਾਹਿਬ ਦੱਸਦੇ ਨੇ ਤੇ ਮੁਤਾਬਕ ਤੇ ਇਹ ਪ੍ਰਥਾ ਠੀਕ ਨਹੀਂ ਹੈ। ਇਹ ਆਪਣੀ ਪੁਰਾਣੀ ਹੈ, ਬ੍ਰਾਹਮਣਵਾਦ ਜਾਂ ਦੂਸਰੇ ਕਿਹਨੂੰ ਕਹਿੰਦੇ ਨੇ, ਉਹ ਕਰਦੇ ਸੀ ਇਸ ਤਰ੍ਹਾਂ, ਅਸੀਂ ਉਸ ਤਰ੍ਹਾਂ ਦੇ ਕਰਨੇ ਆ। ਗੁਰੂ ਸਾਹਿਬ ਜੋਤ ਨਾਲ ਨਹੀਂ ਖੁਸ਼ ਹੁੰਦੇ, ਗੁਰੂ ਸਾਹਿਬ ਨਾਰੀਅਲ ਨਾਲ ਨਹੀਂ ਖੁਸ਼ ਹੁੰਦੇ ਜਾਂ ਦੂਸਰੇ ਨਹੀਂ ਖੁਸ਼ ਹੁੰਦੇ। ਇਹ ਤਾਂ ਵੈਸੇ ਤਰੀਕਾ ਤਾਂ ਨਹੀਂ ਹੈ ਜਿਹੜੀ ਅਵਸਥਾ, ਪਰ ਜਿਹੜੇ ਵਿਚਾਰੇ ਨੂੰ ਨਵੇਂ ਆਦਮੀ ਆ, ਅਨਪੜ੍ਹ ਆ, ਉਹਨੂੰ ਪ੍ਰੇਮ ਆ ਲੱਗਾ, ਉਹ ਜੋਤ ਜਲਾਉਂਦਾ ਆ। ਇਸ ਕਰਕੇ ਮਹਾਰਾਜ ਦੇ ਅੱਗੇ ਮੈਂ ਜੋਤ ਜਲਾ ਰਿਹਾ, ਮਹਾਰਾਜ ਅੱਗੇ ਨਾਰੀਅਲ ਪਾ ਰਿਹਾ ਜਾਂ ਪਾ ਰਿਹਾ ਜਾਂ ਇਹ ਕਰ ਰਿਹਾ, ਇਹ ਕਰ ਰਿਹਾ, ਤੇ ਭਾਈ ਉਹਦੀ ਤਾਂ ਸ਼ਰਧਾ ਪ੍ਰੇਮ ਹੈ। ਜੇ ਤਾਂ ਉਹ ਦੁਨਿਆਵੀ ਤੌਰ 'ਤੇ ਕਰ ਰਿਹਾ ਵੀ ਗੁਰੂ ਸਾਹਿਬ ਜੋਤ ਨਾਲ ਖੁਸ਼ ਹੋਣਗੇ ਜਾਂ ਨਾਰੀਅਲ ਭੰਨਣ 'ਤੇ ਖੁਸ਼ ਹੋਣਗੇ ਜਾਂ ਇਹ, ਤਾਂ ਉਹ ਗੁਰਮਤਿ ਨਹੀਂ ਹੈ। ਜੇ ਉਹਦੀ ਸ਼ਰਧਾ ਹੋ ਰਿਹਾ ਕੁਛ, ਗੁਰੂ ਗ੍ਰੰਥ ਸਾਹਿਬ ਜੀ ਵੱਲ ਸ਼ਰਧਾ ਆ, ਤੇ ਫਿਰ ਵੀ ਇਹਨੂੰ ਅੱਗ ਜਲਾ ਵੀ ਦਿੱਤੀ ਅਤੇ ਕਰ ਵੀ ਦਿੱਤੀ, ਇਹ ਅਸੀਂ ਸ਼ਰਧਾ ਦੇ ਉਹਦੀ ਟੋਕਾ ਕੇ ਮਾਰੀਏ, ਉਹਨੂੰ ਸਮਝਾ ਦਈਏ ਵੈਸੇ ਵੀ ਭਾਈ ਇਹਦੇ ਨਾਲ ਗੁਰੂ ਸਾਹਿਬ ਨੇ ਤੇਰੇ ਪ੍ਰੇਮ ਨਾਲ ਖੁਸ਼ ਹੋਣਾ, ਗੁਰੂ ਸਾਹਿਬ ਨੂੰ ਜੋਤ ਨਾਲ ਨਹੀਂ ਖੁਸ਼ ਹੋਣਾ, ਦੂਸਰੀ ਚੀਜ਼ਾਂ ਨਾਲ ਨਹੀਂ ਖੁਸ਼ ਹੋਣਾ। ਅਤੇ ਬਾਕੀ ਇਹ ਉੱਥੇ ਜਲ ਰੱਖਿਆ ਹੁੰਦਾ, ਤੇ ਜਲ ਦਾ ਮਤਲਬ ਹੈ ਜਦੋਂ ਬਾਣੀ ਪੜ੍ਹਨੇ ਆ, ਜਲ 'ਚ ਪ੍ਰਵੇਸ਼ ਕਰਦੀ ਹੈ, ਪ੍ਰਵੇਸ਼ ਕਰਕੇ ਉਹ ਜਲ ਜਿਹੜਾ ਉਹ ਇੱਕ ਕਿਸਮ ਦਾ ਅੰਮ੍ਰਿਤ ਬਣ ਜਾਂਦਾ। ਹੁਣ ਅੰਮ੍ਰਿਤ ਜਿਹੜਾ ਆ ਤੁਸੀਂ ਪੀਂਦੇ ਰੋਜ਼, ਆਪਾਂ ਛਕਦੇ ਹਾਂ, ਉਹ ਪਾਣੀ ਤਾਂ ਨਹੀਂ, ਪਤਾਸਿਆਂ ਵਾਲਾ ਪਾਣੀ ਨਹੀਂ ਹੈ। ਪਤਾਸਿਆਂ ਵਾਲਾ ਪਾਣੀ ਤਾਂ ਸਾਰੇ ਪੀਣ। ਪਤਾਸਿਆਂ ਵਾਲੇ ਪਾਣੀ ਦੇ ਵਿੱਚ ਜਦ ਪੰਜ ਬਾਣੀਆਂ, ਹਰ ਇੱਕ ਪੰਜ ਚੰਗਾ ਗੁਰਸਿੱਖ ਜਿਸ ਨੇ ਰਹਿਤ ਬਰਿਆਤ ਰੱਖਾ ਹੋਏ, ਗੁਰੂ ਦਾ ਪਿਆਰਾ ਹੋਏ, ਨਾਮ ਬਾਣੀ ਜਪਦਾ ਹੋਏ, ਨਿਤਨੇਮ ਕਰਦਾ ਹੋਏ ਆਪਣਾ, ਉਹ ਜਦੋਂ ਬੈਠ ਕੇ ਆਪਣਾ ਖੰਡੇ ਨਾਲ ਉਹ ਇੱਕ ਟਿੱਕੀ ਟਿੱਕੀ ਨਾਲ ਪਾਠ ਆਪਣਾ ਪਾਠ ਕਰਦਾ ਆ, ਜਪਜੀ ਸਾਹਿਬ ਦਾ ਜਾਂ ਜੋ ਵੀ ਬਾਕੀ ਬਾਣੀਆਂ ਦਾ, ਉਹ ਪਾਠ ਜੋ ਕਰਦਾ ਆ, ਉਹ ਪਾਠ ਪਾਣੀ 'ਚ ਪ੍ਰਵੇਸ਼ ਕਰਦਾ ਹੈ। ਪ੍ਰਵੇਸ਼ ਕਰਦਾ ਪਾਣੀ ਦੇ ਵਿੱਚ, ਅਤੇ ਪਾਣੀ ਫਿਰ ਇਸ ਕਰਕੇ ਪਾਣੀ ਨਹੀਂ ਰਹਿੰਦਾ, ਉਹ ਅੰਮ੍ਰਿਤ ਬਣ ਜਾਂਦਾ ਹੈ, ਕਿਉਂਕਿ ਬਾਣੀ ਜਦੋਂ ਪ੍ਰਵੇਸ਼ ਕੀਤੀ ਹੈ। ਇਸ ਕਰਕੇ ਉਸ ਨੂੰ ਛਕਣ ਨਾਲ ਅੰਮ੍ਰਿਤ ਦੇ ਅੰਮ੍ਰਿਤ ਬਣ ਜਾਂਦਾ। ਅਤੇ ਸਾਡੀਆਂ ਤਹਿ ਤੋੜ ਕੇ ਅੰਦਰ ਦੇ ਅੰਮ੍ਰਿਤ ਨਾਲ ਜਿਹੜਾ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਰ ਸਾਹਿਬ, ਉਹਦੇ ਨਾਲ ਜੋੜ ਦਿੰਦਾ।